Gurdaspur Mukerian road ਤੇ ਪਿੰਡ ਚਾਵਾ ਨੇੜੇ ਟਿੱਪਰ ਅਤੇ ਪੰਜਾਬ ਰੋਡਵੇਜ਼ ਦੀ ਬੱਸ ਦੀ ਟੱਕਰ ਵਿੱਚ ਥਾਰ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ, ਜਿਸ ਵਿੱਚ ਸਵਾਰ ਪਿਓ ਪੁੱਤ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਲਿਜਾਇਆ ਗਿਆ। ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਸਾਰੇ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਆਵਾਜਾਈ ਨੂੰ ਬਹਾਲ ਕਰਵਾ ਲਿਆ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਅਤੇ ਜ਼ਖਮੀਆਂ ਨੂੰ ਨਿੱਜੀ ਹਸਪਤਾਲ ਵਿੱਚ ਪਹੁੰਚਾਉਣ ਵਾਲੇ ਮਜ਼ਦੂਰ ਨੌਜਵਾਨ ਸੋਨੂ, ਅਭਿਸ਼ੇਕ ਅਤੇ ਲਵ ਨੇ ਦੱਸਿਆ ਕਿ ਉਹ ਸਵੇਰੇ ਗੁਰਦਾਸਪੁਰ ਤੋਂ ਦਿਹਾੜੀ ਕਰਨ ਪਹੁੰਚੇ ਤਾਂ ਦੇਖਿਆ ਕਿ ਇੱਕ ਥਾਰ ਗੱਡੀ ਰੋਡਵੇਜ਼ ਦੀ ਬੱਸ ਅਤੇ ਟਿੱਪਰ ਵਿਚਕਾਰ ਫਸ ਗਈ ਸੀ ਅਤੇ ਉਸ ਵਿੱਚ ਸਵਾਰ ਦੋਵੇਂ ਪਿਓ ਪੁੱਤਰ ਗੰਭੀਰ ਜ਼ਖਮੀ ਹੋ ਗਏ ਸਨ। ਉਹਨਾਂ ਦੱਸਿਆ ਕਿ ਕੁਝ ਵਿਅਕਤੀਆਂ ਨੂੰ ਰੋਕ ਕੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਲਈ ਕਿਹਾ ਗਿਆ, ਪਰ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਤਾਂ ਉਹਨਾਂ 108 ਐਂਬੂਲੈਂਸ ਨੂੰ ਫੋਨ ਕੀਤਾ, ਪਰ ਕਿਸੇ ਨੇ ਫੋਨ ਨਹੀਂ ਚੁੱਕਿਆ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਬ੍ਰੈਡ ਵਾਲੀ ਗੱਡੀ ਨੂੰ ਜੋ ਲੁਧਿਆਣਾ ਜਾ ਰਹੀ ਸੀ ਨੂੰ ਰੋਕਿਆ ਅਤੇ ਉਸ ਦੀ ਮਦਦ ਨਾਲ ਜ਼ਖਮੀਆਂ ਨੂੰ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਪਹੁੰਚਾਇਆ। ਹਸਪਤਾਲ ਵਿਖੇ ਜ਼ਖਮੀਆਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇੰਦਰਜੀਤ ਸਿੰਘ ਅਤੇ ਉਸ ਦਾ ਲੜਕਾ ਜਸ਼ਨਪ੍ਰੀਤ ਸਿੰਘ ਬੈਂਕ ਦੇ ਕਿਸੇ ਕੰਮ ਲਈ ਪਿੰਡ ਚੱਕ ਸ਼ਰੀਫ ਤੋਂ ਗੁਰਦਾਸਪੁਰ ਜਾ ਰਹੇ ਸਨ ਕਿ ਜਦੋਂ ਉਹ ਪਿੰਡ ਚਾਵਾ ਨੇੜੇ ਪਹੁੰਚੇ ਤਾਂ ਓਵਰਟੇਕ ਕਰਦੇ ਸਮੇਂ ਉਹਨਾਂ ਦੀ ਕਾਰ ਬੱਸ ਨਾਲ ਟਕਰਾ ਗਈ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਉਹਨਾਂ ਦੱਸਿਆ ਕਿ ਇੰਦਰਜੀਤ ਸਿੰਘ ਅਮਰੀਕਾ ਵਿੱਚ ਰਹਿੰਦਾ ਹੈ ਅਤੇ ਇੱਕ ਮਹੀਨਾ ਪਹਿਲਾਂ ਹੀ ਅਮਰੀਕਾ ਤੋਂ ਵਾਪਸ ਪਰਤਿਆ ਹੈ, ਜਦਕਿ ਉਸ ਦਾ ਲੜਕਾ ਜਸ਼ਨਪ੍ਰੀਤ ਸਿੰਘ 19 ਸਾਲ ਦਾ ਹੈ ਅਤੇ 11ਵੀਂ ਵਿੱਚ ਪੜ੍ਹਦਾ ਹੈ। ਉਕਤ ਪਿਓ ਪੁੱਤ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਦਕਿ ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮਾਂ ਨੇ ਤਿੰਨਾਂ ਗੱਡੀਆਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ।
ਸਰ, ਮੇਰਾ ਨਾਮ ਸੋਨੂ ਆ। ਅਸੀਂ ਪਿੰਡ ਤਿਵੜੀ ਆ ਮੇਰਾ, ਤੇ ਅਸੀਂ ਜਾਂਦੇ ਸੀ ਪੈਲਸ ਵਾਲੇ ਦਿਹਾੜੀ ਮਜ਼ਦੂਰੀ ਕਰਨ ਜਾਂਦੇ ਸੀ ਤੇ ਅਚਾਨਕ ਵੇਖਿਆ ਐਕਸੀਡੈਂਟ ਹੋਇਆ ਸੀ। ਉੱਥੇ ਪਏ ਸੀ ਆਪਣੇ ਦੋ ਥਾਰ ਗੱਡੀ ਸੀ ਆਪਣੇ ਰੋਡਵੇਜ ਤੇ ਇੱਕ ਟਿੱਪਰ ਸੀ, ਉਹਨਾਂ 'ਚ ਵੱਜੇ ਸੀ ਦੋਵੇਂ ਪਿਓ ਪੁੱਤ ਸੀ। ਕਹਿੰਦੇ ਆਪਣੇ ਚੱਕ ਸ਼ਰੀਫ ਤੋਂ ਸੀ ਤੇ ਕੋਈ ਚੁੱਕ ਕੇ ਨਹੀਂ ਖੜਨ ਦਿਆ ਦਾ, ਬੜਿਆਂ ਦੇ ਤਰਲੇ ਮਾਰੇ। ਹਾਰ ਕੇ ਫਿਰ ਅਸੀਂ ਮੋਟਰਸਾਈਕਲ ਤੇ ਲਿਆਉਣਾ ਸੀ, ਮੋਟਰਸਾਈਕਲ ਤੇ ਵੀ ਨਹੀਂ ਆਉਂਦੇ। ਫਿਰ ਹਾਰ ਕੇ ਕਿਸੇ ਤਰਲਾ ਮਾਰਿਆ, ਬਰੈਡਾਂ ਵਾਲੀ ਗੱਡੀ ਤੇ ਲੱਦ ਕੇ ਲਿਆਂਦਾ ਜੀ ਤੇ ਇੱਥੋਂ ਤੱਕ ਪਹੁੰਚਾਇਆ ਜੇ। ਤੇ ਘਰਦਿਆਂ ਨੂੰ ਫੋਨ ਫਾਨ ਮਿਲਾ ਕੇ ਨਾ ਤੇ ਹੁਣ ਇੱਥੋਂ ਵੇਖੋ ਕੀ ਕਰਦੇ ਆ।
ਪਤਾ ਲੱਗਾ ਕਿੱਦਾਂ ਐਕਸੀਡੈਂਟ ਹੋਇਆ?
ਨਹੀਂ, ਇਹ ਨਹੀਂ ਜੀ ਸਰ ਪਤਾ ਸਾਨੂੰ, ਸਾਡੇ ਤੋਂ ਪਹਿਲਾਂ ਹੋਇਆ ਇਹ ਕੋਈ 10-15 ਮਿੰਟ।
ਕਿੰਨਾ ਕੁ ਨੁਕਸਾਨ ਹੋਇਆ ਥਾਰ ਗੱਡੀ ਦਾ?
ਗੱਡੀ ਦਾ ਤਾਂ ਬਾਹਲਾ ਹੀ ਜ਼ਿਆਦਾ ਹੋ ਗਿਆ ਨੁਕਸਾਨ।
ਤੁਸੀਂ ਕਿੰਨੇ ਜਾਣੇ ਹੋ?
ਅਸੀਂ ਚਾਰ ਜਣੇ।
ਫਿਰ ਤੁਸੀਂ ਕਿਹਦੀ ਸਹਾਇਤਾ ਨਾਲ ਚੁੱਕ ਕੇ ਲੈ ਕੇ ਆਏ? ਐਂਬੂਲੈਂਸ ਆਈ ਉੱਥੇ ਮੌਕੇ ਤੇ?
ਨਾ ਜੀ, ਐਂਬੂਲੈਂਸ ਦਾ ਫੋਨ ਹੀ ਨਹੀਂ ਲੱਗਾ। ਹਾਂਜੀ।
ਫਿਰ ਤੁਸੀਂ ਕਿੱਦਾਂ ਲੈ ਕੇ ਆਏ ਚੁੱਕ ਕੇ?
ਅਸੀਂ ਤੇ ਚੱਕ ਕੇ ਤੇ ਗੱਡੀ 'ਚ ਪਾਇਆ, ਆਪਣੇ ਬਰੈਡਾਂ ਵਾਲੀ ਗੱਡੀ ਜਾਂਦੀ, ਉਹ ਲੁਧਿਆਣੇ ਜਾਂਦੀ, ਉਹਨਾਂ ਦਾ ਤਰਲਾ ਮਾਰਿਆ, ਉਹ 'ਚ ਲੱਦ ਕੇ ਲਿਆਂਦਾ ਜੀ।
ਹਾਲਾਤ ਕੀ ਨੇ ਮੁੰਡੇ ਦੋਵਾਂ ਦੇ ਪਿਓ ਪੁੱਤ ਦੇ?
ਹਾਲਾਤ ਤੇ ਪਹਿਲਾਂ ਤਾਂ ਠੀਕ ਹੀ ਹੋਣ ਦਾ, ਵੇਖੋ ਪਤਾ ਨਹੀਂ ਕੀ ਕਹਿੰਦੇ ਆ ਡਾਕਟਰ, ਸੀਰੀਅਸ ਹੀ ਹੈ ਇਹ ਤੇ ਜ਼ਿਆਦਾ।
ਸੱਟਾਂ ਕਿੰਨੀਆਂ ਕੁ ਲੱਗੀਆਂ ਉਹਨਾਂ ਦੇ ਮੁੰਡੇ ਦੇ?
ਸੱਟਾਂ ਤੇ ਬਹੁਤੀਆਂ ਲੱਗੀਆਂ, ਲੱਤ ਵੀ ਟੁੱਟ ਗਈ ਆ, ਸਿਰ ਤੇ ਸੱਟ ਲੱਗੀ ਆ ਦੋਵਾਂ ਦੇ ਪਿਓ ਪੁੱਤਾਂ ਦੇ।
ਭਾਈ ਬਿੱਲਾ ਮਸੀਹ ਮੇਰਾ ਨਾਮ ਆ, ਪਿੰਡ ਮੇਰਾ ਤਲਵੰਡੀ ਵੇਰਕਾ। ਭਾਈ ਅਸੀਂ ਨਾ ਚਾਵੇ ਦੇ ਕੰਮ ਜਾਂਦੇ ਪਏ ਸੀ ਤੇ ਉੱਥੇ ਨਾ ਰਸਤੇ ਦੇ ਵਿੱਚ ਐਕਸੀਡੈਂਟ ਹੋਇਆ ਪਿਆ ਸੀ ਸਾਡੇ ਤੋਂ 10 ਜਾਂ 15 ਮਿੰਟ ਪਹਿਲੇ। ਜਾਂਦਿਆਂ ਨੂੰ ਅਸੀਂ ਦੇਖਿਆ ਕਿ ਲੋਕ ਬਹੁਤ ਖੜੇ, ਮਤਲਬ ਉੱਥੇ ਖਲੋਤੇ ਹੋਏ ਸੀ। ਆਪਾਂ ਬੜਿਆਂ ਦੇ ਤਰਲੇ ਮਾਰੇ ਪਰ ਕੋਈ ਉੱਥੇ ਖਲੋਤਾ ਨਹੀਂ। ਫਿਰ ਅਸੀਂ ਐਂਬੂਲੈਂਸ ਨੂੰ ਨੰਬਰ ਮਿਲਾਇਆ, ਐਂਬੂਲੈਂਸ ਦਾ ਵੀ ਨਹੀਂ ਭਾਜੀ ਫੋਨ ਲੱਗਾ ਉੱਥੇ। ਭਾਜੀ ਮੈਂ ਸਰਕਾਰ ਨੂੰ ਅੱਗੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਐਂਬੂਲੈਂਸ ਸਰਕਾਰੀ ਐਂਬੂਲੈਂਸਾਂ ਨਾ, ਇਹਨਾਂ ਦੇ ਕੰਨ ਖਿੱਚੇ ਜਾਣ, ਕਿਉਂਕਿ ਕਿਤੇ ਵੀ ਕੋਈ ਵੀ ਘਟਨਾ ਹੁੰਦੀ ਆ, ਕੋਈ ਐਂਬੂਲੈਂਸ ਨਹੀਂ ਪੁੱਜਦੀ ਉੱਥੇ। ਤੇ ਬਾਅਦ ਵਿੱਚ ਮੰਨ ਲਓ ਕਿ ਕਹਿ ਦਿੰਦੇ ਆ ਕਿ ਅਸੀਂ ਆਹ ਚੀਜ਼ਾਂ ਬਹੁਤ ਕੀਤੀਆਂ, ਇੰਨੀਆਂ ਸਹੂਲਤਾਂ ਦੇ ਛੱਡੀਆਂ, ਪਰ ਕੋਈ ਸਹੂਲਤ ਇਹਨਾਂ ਦੇ ਮੰਨ ਲਓ ਕਿ ਦਿੱਤੀ ਨਹੀਂ ਹੋਈ ਸਰਕਾਰ ਦੀ।
ਤੁਸੀਂ ਫਿਰ ਕਿੱਦਾਂ ਲੈ ਕੇ ਆਏ ਬੰਦਿਆਂ ਨੂੰ?
ਅਸੀਂ ਭਾਜੀ ਮੰਨ ਲਾ ਕਿ ਬ੍ਰੈਡਾਂ ਵਾਲੀ ਗੱਡੀ ਦਾ ਮੰਨ ਲਓ ਤਰਲਾ ਮਾਰਿਆ, ਉਹ ਭਾਈ ਲੁਧਿਆਣੇ ਦੀ ਸੀ, ਉਹਨਾਂ ਨੂੰ ਥੋੜ੍ਹੀ ਛੇਤੀ ਸੀ। ਫਿਰ ਉਹਨਾਂ ਨੇ ਮੰਨ ਲਾ ਕਿ ਉਹਨਾਂ ਨੇ ਇਸ ਅਬਰੋਲ ਹਸਪੀਟਲ ਦਾ ਪਤਾ ਵੀ ਨਹੀਂ ਸੀ ਉਹਨਾਂ ਨੂੰ। ਉਹ ਕਹਿੰਦੇ ਸਾਡੇ ਅੱਗੇ ਮੋਟਰਸਾਈਕਲ ਲਾਓ, ਅਸੀਂ ਜਾਂਦੇ ਹਾਂ ਤੁਹਾਡੇ ਨਾਲ। ਭਾਜੀ ਅਸੀਂ ਬ੍ਰੈਡਾਂ ਵਾਲੀ ਗੱਡੀ 'ਚ ਪਾਇਆ, ਮੁੰਡੇ ਦੀ ਹਾਲਤ ਉਸ ਟਾਈਮ ਬਹੁਤ ਸੀਰੀਅਸ ਸੀ। ਤੇ ਭਾਜੀ ਜਦੋਂ ਇੱਥੋਂ ਤੱਕ ਲਿਆਂਦਾ ਅੱਗੇ ਭਾਜੀ ਮਤਲਬ ਕਿ ਹੁਣ ਡਾਕਟਰ ਦੱਸਣਗੇ ਕਿ ਉਹਨਾਂ ਦਾ ਕੀ ਬਣਦਾ।
ਐਕਸੀਡੈਂਟ ਹੋਇਆ ਕਿਹੜੀ ਕਿਹੜੀ ਗੱਡੀ ਦਾ ਸੀਗਾ?
ਭਾਜੀ ਇੱਕ ਥਾਰ ਦਾ ਹੋਇਆ ਸੀ, ਇੱਕ ਰੋਡਵੇਜ ਬੱਸ ਸੀ, ਇੱਕ ਭਾਜੀ ਟਿੱਪਰ ਸੀ, ਟਰਾਲਾ ਵੱਡਾ। ਹਾਂਜੀ ਹਾਂਜੀ
ਇਹ ਦੋਵਾਂ ਦੇ ਵਿਚਕਾਰ ਗੱਡੀ ਆਈ ਫਸ ਗਈ ਥਾਰ? ਥਾਰ ਦੋਵਾਂ ਦੇ ਵਿਚਕਾਰ ਫਸੀ?
ਹਾਂਜੀ ਹਾਂਜੀ, ਥਾਰ ਦੋਵਾਂ ਦੇ ਵਿਚਕਾਰ ਫਸੀ ਸੀ।
ਗੱਡੀਆਂ ਦੀ ਹਾਲਤ ਕਿੱਦਾਂ ਦੀ ਹੋਈ?
ਗੱਡੀਆਂ ਦੀ ਹਾਲਤ ਭਾਈ ਬਿਲਕੁਲ ਜਿਹੜੀਆਂ ਗੱਡੀਆਂ ਨਾ ਖਤਮ ਹੋ ਗਈਆਂ ਗੱਡੀਆਂ, ਥਾਰ ਤਾਂ ਬਿਲਕੁਲ ਖਤਮ ਹੋ ਗਈ ਆ ਭਾਜੀ।
ਥਾਰ ਵਿੱਚ ਕੌਣ ਕੌਣ ਸੀਗਾ?
ਥਾਰ ਦੇ ਵਿੱਚ ਉਹਨਾਂ ਦਾ ਲੜਕਾ ਸੀ ਤੇ ਉਹਨਾਂ ਦਾ ਫਾਦਰ ਸੀ।
ਗੁਰਦਾਸਪੁਰ ਤੋਂ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ, ਫਾਸਟ ਅਪਡੇਟ।